ਹਾਂਜੀ ਦੋਸਤੋ, ਕੀ ਹਾਲ ਚਾਲ? ਨਵੀਂ ਵੀਡੀਓ ਵਿੱਚ ਸਵਾਗਤ ਹੈ। ਸਿੰਗਾਪੁਰ ਏਅਰਲਾਈਨ ਜਿਹੜਾ ਇਹ ਮੇਲਾ ਲੱਗਿਆ ਰਾਜਪੁਰਾ ਰੋਡ 'ਚ, ਕਹਿੰਦੇ ਟਿਕਟ ਦੱਸੋ ਕਿੰਨੀ ਹੈ, ਕਿਉਂਕਿ ਜਹਾਜ਼ ਕਰਕੇ ਲੋਕਾਂ ਨੂੰ ਲੱਗਦਾ ਪਤਾ ਨਹੀਂ ਕਿੰਨੀ ਮਹਿੰਗੀ ਟਿਕਟ ਹੈ। ਮਹਿੰਗੀ ਟਿਕਟ ਕੋਈ ਨਹੀਂ, ਸਿਰਫ 40 ਰੁਪਏ ਪਰ ਪਰਸਨ ਹੈ ਵੀਰੇ ਟਿਕਟ ਸਿਰਫ ਸਿੰਗਾਪੁਰ ਮੇਲੇ ਦੀ। ਇਹ ਬੱਸ ਜਹਾਜ਼ ਦੀ ਟਿਕਟ ਐਵੇਂ ਲੱਗਦੀ ਪਤਾ ਨਹੀਂ ਕਿੰਨੇ ਕੀ ਲੱਖ ਰੁਪਏ ਦੀ ਹੈ। ਲੱਖ ਲੁੱਖ ਕੋਈ ਦੀ ਨਹੀਂ, ਸਿਰਫ 40 ਰੁਪਏ ਟਿਕਟ ਆ। ਟਿਕਟ ਫੜੋ ਭਾਜੀ, ਅਸੀਂ ਅੰਦਰ ਜਾਣਾ ਜਹਾਜ਼ 'ਚ। ਲਓ ਜੀ, ਟਿਕਟ ਲੈ ਕਟਾ ਕਟੂ ਕੇ ਆਪਾਂ ਚੜ੍ਹਦੇ ਹਾਂ ਕਾਰਪੇਟ ਤੇ। ਕਾਰਪੇਟ 'ਚ ਉਹ ਐਂਟਰ ਹੁੰਦੇ ਸਾਰ ਜਹਾਜ਼ ਦੀ ਐਂਟਰੀ, ਕੈਪਟਨ ਸਾਹਿਬ ਕਿਆ ਹਾਲ ਚਾਲ? ਤੇ ਐਂਟਰ ਹੁੰਦੇ ਸਾਰ ਦੇਖਿਆ ਕਿ
ਚੀਟਿੰਗ, ਚੀਟਿੰਗ, ਚੀਟਿੰਗ।
ਇਹ ਕਿਆ ਭਾਈ ਸਾਹਿਬ ਸੁੱਤੇ ਪਏ ਨੇ ਸਾਰੇ? ਆਜੋ ਬਾਈ ਜੀ, ਮੇਲਾ ਵੇਖ ਲਓ ਤੁਸੀਂ ਵੀ। ਚਲੋ ਇਹਨਾਂ ਨੇ ਤਾਂ ਦੇਖਣਾ ਨਹੀਂ ਮੇਲਾ, ਤਾਂ ਸੁੱਤੇ ਪਏ। ਚਲੋ ਜੀ, ਆਪਾਂ ਦੇਖਦੇ ਹਾਂ ਮੇਲਾ। ਤੇ ਉਸ ਤੋਂ ਬਾਅਦ ਥੱਲੇ ਉਤਰਦੇ ਸਾਰ ਆਪਾਂ ਨੇ ਕਾਰਪੇਟ ਤੋਂ, ਲਾਈਟਿੰਗ ਬਹੁਤ ਸੋਹਣੀ ਬਾਈ ਜੀ, ਮੇਲੇ ਦੇ ਅੰਦਰ ਨਾ ਲਾਈਟਿੰਗ ਬੜੀ ਸੋਹਣੀ ਹੈ। ਤੇ ਮੈਨੇ ਕਿਹਾ ਚਲੋ ਪਿੱਛੋਂ ਦਿਖਾ ਦਈਏ ਮੇਲਾ, ਐਂ ਲੱਗਦਾ ਜਿਵੇਂ ਗੁਰੂ, ਆਹ ਦੇਖੋ, ਲੱਗ ਰਿਹਾ ਸਿੰਗਾਪੁਰ ਵੇਲੀ 'ਚ ਉਤਰਦੇ ਵੇ। ਤੇ ਫੋਟੋਆਂ ਦਾ ਇੰਤਜ਼ਾਮ ਇੰਨਾ ਕਰਿਆ ਹੋਇਆ ਇਹਨਾਂ ਨੇ, ਪੁੱਛੋ ਵੀ ਹੱਦ ਹੀ ਨਹੀਂ। ਨਵੀਆਂ ਨਵੀਆਂ ਚੀਜ਼ਾਂ ਆਈ ਵੀਆਂ ਵੀਰੇ। ਆਹ ਲੋ, ਕਿਆ ਚੀਜ਼ ਹੈ, ਘਰ ਬਣਾਇਆ ਹੋਇਆ, ਕਿਤੇ ਹਾਰਟ ਸ਼ੇਪ ਬਣਾਇਆ ਹੋਇਆ, ਹਾਰਟ ਸ਼ੇਪ। ਬਾਈ ਜੀ, ਮੈਂ ਕਹਿ ਰਿਹਾ ਤੁਹਾਨੂੰ, ਫੋਟੋਆਂ ਲਈ ਬੜੀ ਘੈਂਟ ਜਗ੍ਹਾ, ਜੇ ਕਿਸੇ ਨੇ ਫੋਟੋਆਂ ਕਰਾਉਣੀਆਂ ਨਾ ਉੱਥੇ ਜਾ ਕੇ। ਲਾਈਟਿੰਗ ਰਾਤ ਨੂੰ ਜਾ ਕੇ ਫਾਇਦਾ, ਦਿਨੇ ਕੋਈ ਫਾਇਦਾ ਨਹੀਂ ਹੈਗਾ। ਤੇ ਆਹ ਦੇਖੋ ਕਿੰਨੇ ਘੈਂਟ ਤਰੀਕੇ ਨਾਲ ਰੇਲ ਗੱਡੀ ਦਾ ਇੰਜਨ ਜਿਹਾ ਬਣਾਇਆ ਹੋਇਆ। ਤੇ ਆਪਣਾ ਫੋਟੋਆਂ ਲਈ ਬਹੁਤ ਵਧੀਆ ਜਗ੍ਹਾ। ਮੈਂ ਫੋਟੋ ਲਈ ਕਾਫੀ ਚੀਜ਼ਾਂ ਦੇਖਿਆ, ਪਰ ਇਹ ਬੜੀ ਸੋਹਣੀ ਲੱਗੀ। ਹੁਣ ਜੀ ਵੱਧਦੇ ਹਾਂ ਝੂਟਿਆਂ ਕੰਨੀ ਆਪਾਂ, ਝੂਟੇ ਦੇਖੋ। ਹੁਣ ਬੱਚਿਆਂ ਦਾ ਜ਼ੂ ਸਟਾਰਟ ਹੋ ਗਿਆ, ਉਹਦੇ ਨਾਲ ਹੀ ਡਰੈਗਨ ਦੇ। ਇਹ ਹੈਗਾ ਵੱਡਿਆਂ ਲਈ, ਕਿਉਂਕਿ ਬੱਚਿਆਂ ਲੈਂਦੇ ਨਹੀਂ ਹੈਗੇ ਇਹਦੇ ਅੰਦਰ। ਬੱਚਿਆਂ ਦਾ ਵੀ ਹੈਗਾ, ਇਹ ਵੱਡਿਆਂ ਲਈ ਡਰੈਗਨ ਹੈ। ਤੇ ਉਹਦੇ ਨਾਲ ਹੀ ਆਪਾਂ ਨੂੰ ਦਿਖੇਗਾ, ਓਏ ਹੋਏ ਹੋਏ ਹੋਏ, ਭੀੜ ਚੈੱਕ ਕਰੋ ਬਾਈ ਜੀ, ਮੇਲਾ ਪੂਰਾ ਭਰਿਆ ਹੋਇਆ ਹੈ ਇਸ ਮੇਲੇ ਵਿੱਚ ਐਤਕੀ, ਕਿਉਂਕਿ ਮੇਲਾ ਇੱਕ ਤਾਂ ਬਹੁਤ ਵੱਡਾ ਲੱਗਿਆ ਹੋਇਆ ਤੇ ਮੇਲੇ ਨੂੰ ਆਪਾਂ ਪੂਰਾ ਦੱਸਾਂਗਾ ਜ਼ਰੂਰ। ਲਓ ਜੀ, ਬੱਚਿਆਂ ਦਾ ਪਹਿਲਾਂ ਝੂਟੇ ਚੈੱਕ ਕਰ ਲਓ ਤੁਸੀਂ। ਇਹਨਾਂ ਦੀ ਟਿਕਟ ਸਿਰਫ ਝੂਟੇ ਦੀ ਵੱਧ ਤੋਂ ਵੱਧ 50 ਰੁਪਏ, 100 ਰੁਪਏ ਹੈ, ਠੀਕ ਹੈ। ਤੇ ਇੱਕ ਦੋ ਹੀ ਹੈ ਜਿਹੜੇ ਮਹਿੰਗੇ ਆ, ਜਿਵੇਂ ਇੱਕ ਆਮ ਵਾਲਾ ਝੂਟਾ ਜਿਹੜਾ ਮਹਿੰਗਾ ਹੋਏਗਾ, ਇਹਦੀ ਟਿਕਟ ਹੈਗੀ 100-150 ਰੁਪਏ, ਠੀਕ ਹੈ ਜੀ। ਇੱਕ ਹੋਰ ਆ 250 ਰੁਪਏ ਲਈ, ਉਹ ਕਾਰ ਮੈਂ ਤੁਹਾਨੂੰ ਦਿਖਾਨਾ ਅੱਗੇ। ਇਹ ਝੂਟਾ ਬਾਈ ਜੀ ਵੱਡੇ ਦਿਲ ਵਾਲੇ ਲੈਣ, ਝੂਟਾ ਬੜਾ ਖਤਰਨਾਕ, ਜਦੋਂ ਉੱਪਰ ਜਾ ਕੇ ਖੜਦਾ ਨਾ ਇਹ ਆ ਉਰੇ ਐਸੀ ਤੈਸੀ ਫਿਰ ਜਾਂਦੀ ਹੈ ਗੁਰੂ, ਜਦੋਂ ਥੱਲੇ ਆਉਂਦਾ ਹੋਰ ਬੰਦਾ ਡਰ ਜਾਂਦਾ। ਇਹਦੇ ਨਾਲ ਹੀ ਦੇਖੋ ਕੀ ਸੀ, ਭੂਤ ਬੰਗਲਾ। ਭੂਤ ਬੰਗਲਾ ਦਾ ਵੀਰੇ ਮੇਲੇ 'ਚ ਐਵੇਂ ਹੋ ਗਿਆ ਬਸ ਜਿਵੇਂ ਸੌਂਫ ਨਾਲ ਮਿਸ਼ਰੀ ਹੁੰਦੀ ਹੈ। ਤੋ ਅੱਗੇ ਵੱਧਦੇ ਹੋਏ ਆਪਾਂ ਰੋਲਰ ਆ ਚੈੱਕ ਕਰੋ ਤੁਸੀਂ ਰੋਲਰ। ਇਹ ਝੂਟਾ ਕਿੰਨੇ ਲਿਆ? ਮੈਨੇ ਲਿਆ ਸੀ ਬਾਈ ਜੀ ਇੱਕ ਵਾਰ ਝੂਟਾ। ਓਏ ਹੋਏ ਹੋਏ, ਝੂਟੇ ਨੇ ਘੁਮਾਤਾ ਸੀ ਸਿਰ ਵੀਰੇ ਜੀ, ਤੁਰਿਆ ਨਹੀਂ ਜਾਂਦਾ, ਬਸ ਖੜਿਆ ਨਹੀਂ ਜਾਂਦਾ ਫਿਰ। ਉਸ ਤੋਂ ਬਾਅਦ ਤਾਂ ਬੰਦਾ ਖੜ੍ਹ ਹੀ ਨਹੀਂ ਸਕਦਾ ਜੇ ਝੂਟੇ ਤੋਂ ਥੱਲੇ ਸਿੱਧਾ ਇੱਕਦਮ ਝਟਕਾ ਮਾਰਦਾ ਹੁੰਦਾ ਗੁਰੂ। ਆਹ ਦੇਖੋ ਝਟਕਾ ਮਾਰਦਾ, ਓਏ ਹੋਏ ਹੋਏ। ਲੋ ਜੀ, ਆਹ ਥਾਰ ਚੈੱਕ ਕਰੋ ਤੁਸੀਂ, ਗੱਡੀਆਂ ਲੀਲੀ ਪੀਲੀ। ਕਿੰਨੇ ਜਾਣਾ? Toronto, Brampton, Ontario, Canada, USA ਦੇ ਜਹਾਜ਼ ਲੈ ਲਓ ਜੀ। ਚਲੋ ਟਿਕਟ ਇਸਦੀ ਵੀ ਕਟਾ ਲਓ। ਇਹਦੇ ਨਾਲ ਹੀ ਕਿਸ਼ਤੀ ਸੀਗੀ, ਕਿਸ਼ਤੀ ਦੇ ਅੰਦਰ, ਕਿਸ਼ਤੀ ਬਹੁਤ ਵੱਡੀ ਹੈ ਗੁਰੂ, ਮੈਂ ਕਹਿੰਦਾ ਕਿਸ਼ਤੀ ਵੀ ਬਹੁਤ ਵੱਡੀ ਹੈ ਇਹ। ਓਏ ਹੋਏ, ਚੱਲਦੀ ਵੀ ਬੜੀ ਖਤਰਨਾਕ ਲੱਗ ਰਹੀ ਹੈ, ਬੈਠ ਕੇ ਕੀ ਹਾਲ ਹੁੰਦਾ ਹੈਗਾ ਗੁਰੂ।
ਤੇ ਨਾਲ ਮੈਂ ਤੁਹਾਨੂੰ ਇੱਕ ਮੇਲਾ ਮਹਿੰਗੇ ਲਈ ਟਿਕਟ ਇਹਦੀ ਸੀਗੀ 250, 300, ਮੇਰੇ ਹਿਸਾਬ ਨਾਲ 200, 250 ਰੁਪਏ ਟਿਕਟ ਸੀਗੀ ਇਹਦੀ। ਘੈਂਟ ਆ ਇਹ, ਗੱਡੀ ਚਲਾਉਣ ਵਾਲਾ ਵਧੀਆ ਸਿਸਟਮ ਜਿਹਾ, ਤੁਸੀਂ ਇੰਜੋਏ ਜ਼ਰੂਰ ਕਰੀਏ ਜਾ ਕੇ, ਉਹ ਘੈਂਟ ਆ ਚੀਜ਼। ਤੇ ਇਹਦੇ ਨਾਲ ਤੁਹਾਨੂੰ ਬੱਚਿਆਂ ਦਾ ਸਮਾਨ ਜਿਹਾ ਮਿਲ ਜਾਏਗਾ, ਜੰਪਿੰਗ ਜੈਕ ਜੇ ਵਾਲਾ। ਇਹ ਬੱਚਿਆਂ ਲਈ ਸੀਗੇ ਖਿਡੌਣੇ, ਵੱਡਿਆਂ ਲਈ ਵੀ ਝੂਟੇ ਆ ਇਸ ਤੇ ਮੇਲੇ ਦੇ ਅੰਦਰ ਨਾ ਜੀ। ਮੇਲੇ ਦੇ ਅੰਦਰ ਆ ਝੰਡੂਲ ਚੈੱਕ ਕਰੋ, ਮੈਂ ਅੱਗੇ ਦੱਸਦਾ ਤੁਹਾਨੂੰ। ਝੰਡੂਲ ਐਡੀ ਲਾਈਟਿੰਗ ਸੋਹਣੀ ਲੱਗ ਰਹੀ ਹੈ ਨਾ, ਇਹਦੀ ਲਾਈਟਿੰਗ ਕਰਕੇ ਹੀ ਪੂਰਾ ਮੇਲਾ ਜਗਮਗਾ। ਜੇ ਇਹ ਬੰਦ ਹੋ ਜਾਂਦਾ, ਪੂਰਾ ਮੇਲਾ ਦਿਖਣਾ ਹੀ ਬੰਦ ਹੋ ਜਾਂਦਾ। ਮਿਡਲ ਈਸਟ ਤੋਂ ਵੀ ਬੰਦੇ ਆਏ ਵਾ, ਚੈੱਕ ਕਰੋ, ਮਿਡਲ ਈਸਟ ਤੋਂ ਬੰਦੇ ਆਏ ਵੇ ਮੇਲਾ ਦੇਖਣ ਲਈ ਜਹਾਜ਼ ਦੇ ਚੱਕਰ 'ਚ, ਪਰ ਐਂਟਰ ਹੁੰਦੇ ਸਾਰ ਦੇਖਦੇ ਆਹ ਕੀ ਓਏ, ਬੱਚਿਆਂ ਦੇ ਹੀ ਝੂਟੇ ਲੱਗੇ ਵੇ। ਹਾਲੇ ਤਾਂ ਬੱਚਿਆਂ ਦਾ ਵੀ, ਵੱਡਿਆਂ ਦਾ ਵੀ, ਸਾਰਿਆਂ ਦਾ ਖਿਆਲ ਰੱਖਿਆ ਗਿਆ ਇਹਦੇ ਅੰਦਰ। ਆਹ ਦੇਖੋ, ਆਹ ਗੇਮ ਤਾਂ ਤੁਸੀਂ ਹਰੇਕ ਮੇਲੇ 'ਚ ਦੇਖੀ ਹੋਏਗੀ। ਇਹ ਮੇਲੇ ਦੇ ਗੇਮ 'ਚ ਗੁਰੂ ਬਸ ਬਿਸਕੁਟ ਪੈਂਦੇ ਤੇ ਚੋਕਲੇਟ ਪੈਂਦੀ ਹੈ, ਹੋਰ ਕੁਝ ਨਹੀਂ ਪੈਂਦਾ, ਬਸ ਐਂ ਹੀ ਰੱਖੇ ਹੋਏ ਐ। ਇਹਦੇ ਨਾਲ ਗੇਮ ਤਾਂ ਸੀਗੀਆਂ ਵਾਧੂ, ਪਰ ਮੈंने ਕਿਹਾ ਚਲੋ ਗੇਮ ਹਿਸਾਬ ਸਿਰ ਦਿਖਾਉਂਦਾ ਤੁਹਾਨੂੰ ਮੈਂ। ਇੱਕ ਆਹ ਗੇਮ ਸੀਗੀ ਤੇ ਇੱਕ ਸਭ ਤੋਂ ਵਧੀਆ ਗੇਮ ਆਹ ਚੈੱਕ ਕਰੋ। ਇਹ ਨੰਬਰ ਲਿਆਉਣੇ ਪੈਂਦੇ ਆ, ਤੁਹਾਨੂੰ ਪਤਾ ਨੰਬਰ ਦੇ ਹਿਸਾਬ ਨਾਲ ਇਨਾਮ ਨਿਕਲਦਾ ਹੁੰਦਾ। 36 ਨੰਬਰ ਦੇ ਅੰਦਰ ਜੂਸ ਆ ਸਭ ਤੋਂ ਮਹਿੰਗਾ ਇਹਨਾਂ ਦਾ, ਉਹ ਕਦੇ ਨਿਕਲਦਾ ਹੀ ਨਹੀਂ ਮੈਨੂੰ ਲੱਗਦਾ। ਮੈਂ ਤਾਂ ਦੇਖਿਆ 6 ਨੰਬਰ ਕਿੱਥੇ ਪੈ ਜਾਂਦੇ ਆ 6 ਵਾਰ। ਚਲੋ ਜੀ, ਵੱਧਦੇ ਹਾਂ ਅੱਗੇ। ਨਵਾਂ ਸ਼ੂਟਿੰਗ ਆ ਦੇਖੋ, ਗੋਲੀਆਂ ਨਾਲ ਉਡਾਓ, ਜੋ ਵੀ ਉਡਾਤਾ ਉਹ ਤੁਹਾਡਾ। ਇਹ ਸੀਗਾ 50 ਰੁਪਏ ਦੇ ਅੰਦਰ 300 ਰੁਪਏ ਮਿਲਣਗੇ ਜੇ ਪੰਜ ਗਲਾਸ ਇਕੱਠੇ ਇੱਕ ਵਾਰ 'ਚ ਗੇਰ ਤੇ। ਤੇ ਨਾਲ ਹੀ ਸ਼ੂਟਿੰਗ ਗਨ ਇੰਜੋਏ ਲਈ ਹੈ ਸਿਰਫ, ਇਸ 'ਚ ਕੋਈ ਇਨਾਮ ਨਹੀਂ ਹੈਗਾ। ਤੇ ਨਾਲ ਹੀ ਪਿਆ ਸੀਗਾ ਐਂਟੀਕ ਚੀਜ਼ਾਂ ਬਾਈ ਜੀ, ਕੁਰਸੀਆਂ ਬੜੀ ਘੈਂਟ ਸੀਗੀਆਂ ਉਰੇ, ਕੁਰਸੀਆਂ ਆ, ਬਹੁਤ ਵਧੀਆ ਸਮਾਨ ਸੀਗਾ ਜਿਹੜਾ ਆਪਾਂ ਫਿਲਮਾਂ 'ਚ ਦੇਖਦੇ ਹਾਂ। ਨਾਲ ਹੀ ਬੁੱਢੀ ਮਾਈ ਦੇ ਬਾਲ ਖਾਓ, 20 ਰੁਪਏ ਦਾ, 20 ਰੁਪਏ ਦਾ। ਨਾਲ ਹੀ ਸਟਾਰ ਲੋਕ ਸਟਾਰ ਫੋਟੋਆਂ ਕਰਾਉਂਦੇ ਹੋਏ, ਤੇ ਲਾਈਟਿੰਗ ਬੜੀ ਸੋਹਣੀ ਆ। ਫੋਟੋਆਂ ਦੇ ਬਾਰੇ ਬਾਈ ਜੀ ਗੱਲਬਾਤ ਪੂਰੀ ਐਂਡ ਕਰੀ ਵੀ ਇਹਨਾਂ ਨੇ। ਲਓ ਜੀ, ਪੋਪਕੋਰਨ ਫਿਲਮਾਂ 'ਚ ਵੀ ਮਿਲਦੇ ਹੋਏਗੇ ਮੂਵੀ ਵੀਡੀਓ ਦੇਖਣ ਲਈ, ਪਰ ਉਰੇ ਮੇਲੇ 'ਚ ਵੀ ਭਰਿਆ ਹੋਇਆ ਪੂਰਾ ਮਾਲ ਆ। ਦੇਖੋ ਕੰਚ, ਕੰਚ ਸ਼ਾਈਨਿੰਗ ਦੇ ਰਿਹਾ ਪੂਰੀ। ਮਿੱਟੀ ਦੇ ਭਾਂਡੇ ਆ, A to Z ਉਰੇ ਦੀ ਲੈ ਕੇ ਐਂਡ ਤੱਕ ਮਿੱਟੀ ਦੇ ਭਾਂਡੇ। ਲਓ ਜੀ, ਬੱਚਿਆਂ ਲਈ ਆ ਡਰੈਗਨ। ਲਓ ਜੀ, ਵੀਡੀਓ ਕਰਕੇ ਚਲਵਾਇਆ ਸੀਗਾ। ਬੰਦ ਕਰ ਦਿਓ ਭਾਜੀ, ਬੰਦ ਕਰ ਦਿਓ। ਇਹ ਬੰਦ ਹੋ ਗਿਆ। ਇਹ ਅੱਗੇ ਇਹ ਵੀ ਕੰਚ ਦੇ ਭਾਂਡੇ ਆ ਸਾਰੇ, ਸਿਰਫ ਕੰਚ ਹੀ ਹੈ, ਟੁੱਟਣ ਵਾਲਾ ਸਮਾਨ ਹੈ ਸਾਰਾ ਵੈਸੇ ਤਾਂ ਹੀ। ਆ ਬੇਲਪੂਰੀ ਦੀ ਬਾਈ ਜੀ ਮੈਨੂੰ ਖੁਸ਼ਬੂ ਖਿੱਚ ਕੇ ਲੈ ਕੇ ਆਈ ਇੱਧਰ ਨੂੰ। ਮੈਂ ਖੜ੍ਹਿਆ ਕਿਤੇ, ਮੈਨੂੰ ਪਤਾ ਨਹੀਂ ਕਿੱਥੋਂ ਬੇਲਪੂਰੀ ਦੀ ਖੁਸ਼ਬੂ ਆ ਰਹੀ, ਇੰਨੀ ਘੈਂਟ ਖੁਸ਼ਬੂ ਸੀਗੀ ਨਾ। ਬੇਲਪੂਰੀ ਵੀ ਬੜੀ ਸਵਾਦ ਸੀਗੀ, ਬੇਲਪੂਰੀ ਉਸ ਤੋਂ ਵੀ ਸਵਾਦ ਸੀਗੀ। ਤੇ ਨਾਲ ਹੀ ਨਾ ਗਲੀਚੇ ਪਏ ਆ, ਦੇਖੋ ਆਹ ਗਲੀਚੇ ਪਏ, ਮੈਟ ਪਿਆ। ਮੈਟ ਤੇ ਗਲੀਚਿਆਂ ਦਾ ਰੇਟ ਸੁਣਿਆ, ਮੇਰੇ ਤਾਂ ਹੋਸ਼ ਹੀ ਉੜ ਗਿਆ। ਪਿਛਲਾ ਮੈਂ ਚੱਲ ਸਿੰਗਾਪੁਰ ਏਅਰਲਾਈਨ ਦਿਖਾ ਦਿਓ। ਸਵੀਟ ਕੋਰਨ, ਖਾਣ ਪੀਣ ਦੇ ਮਤਲਬ ਸਮਾਨ ਦਾ ਇੰਨਾ ਪੈਸੇ ਨਹੀਂ ਹੈਗੇ, ਰੇਟ ਨਹੀਂ, ਬਸ ਜੈਨੂਅਨ ਆ। ਦੇਖੋ ਜੀ, ਤੇ ਬੱਚਿਆਂ ਦਾ ਸਮਾਨ ਵੀ ਬੜਾ ਪਿਆ ਸੀਗਾ, ਲੇਡੀਜ਼ ਦਾ ਸਮਾਨ ਵੀ ਸੀਗਾ, ਤੇ ਸੇਲ ਵੀ ਲੱਗੀ ਵੀ ਸੀ। ਜਿਵੇਂ ਆ 30 ਰੁਪਏ ਦਾ ਸਮਾਨ, ਜੋ ਮਰਜ਼ੀ ਲਓ। ਆਹ ਸ਼ਕਲਕ ਬੁੰਬੂ ਪਈ ਵੀ ਹੈ, ਪੈਨਸਲ ਛੋਟੇ ਹੁੰਦੇ ਦੇਖੀ ਹੋਏਗੀ ਨਾ ਤੁਸੀਂ, ਸ਼ਕਲਕ ਬੁੰਬੂ ਵੀ ਲਓ 30 ਰੁਪਏ 'ਚ। ਆਹ ਮਸਾਜ ਵਾਲੇ ਸਾਰੇ ਆਹ ਹੇਅਰ ਡਰੈਸਰ, ਵਾਧੂ ਸਮਾਨ ਸੀਗਾ। ਇਹ ਬੰਦੇ ਦਾ ਸੈਕਿੰਡ ਹੈਂਡ ਸਮਾਨ ਲੱਗਿਆ ਮੈਨੂੰ, ਪਰ ਨਵਾਂ ਨਹੀਂ ਸੀ। ਆਹ ਦਾਗ ਹਟਾਉਣ ਵਾਲਾ ਕੋਈ ਲਿਕੁਇਡ ਸੀਗਾ, ਦੱਸ ਰਿਹਾ ਸੀਗਾ ਉੱਥੇ ਕੁਝ। ਤੇ ਆ ਕਿਚਨ ਦਾ ਸਮਾਨ, ਘਰ ਦਾ ਸਮਾਨ, ਇਹ ਮੇਲੇ ਦੇ ਅੰਦਰ ਸਭ ਕੁਝ ਪਿਆ ਗੁਰੂ, ਬਹੁਤ ਕੁਝ ਆ। ਦੇਖੋ ਟੀ-ਸ਼ਰਟਾਂ ਪਈਆਂ 500 ਦੀਆਂ ਦੋ।
ਤੇ ਲੇਡੀਜ਼ ਜੁੱਤੀਆਂ ਚੈੱਕ ਕਰੋ ਤੁਸੀਂ, ਪੰਜਾਬੀ ਜੁੱਤੀਆਂ ਬਾਈ ਜੀ, ਡਿਜ਼ਾਈਨ ਬੰਦੇ ਨੇ ਇੰਨੇ ਸੋਹਣੇ ਸੋਹਣੇ ਰੱਖੇ ਵੇ। ਪ੍ਰਾਈਸ ਥੋੜ੍ਹੇ ਮੈਨੂੰ ਮਹਿੰਗੇ ਲੱਗੇ, ਪਰ ਜੁੱਤੀਆਂ ਸੋਹਣੀਆਂ। ਮੈਨੂੰ ਭਾਜੀ ਥੋੜ੍ਹਾ ਟਿਕਾ ਕੇ ਲਾਓ, ਹਾਂ ਸੈੱਟ ਕਰ ਦਿਓ ਮਾੜਾ ਜਿਹਾ, ਵੀਡੀਓ ਬਣ ਰਹੀ ਆ ਤੁਹਾਡੀ। ਚਲੋ ਜੀ, ਆਹ ਦੇਖੋ ਭਾਈ ਸਾਹਿਬ 15 ਮਿੰਟ ਤੋਂ ਲੱਗੇ ਵੀ ਸੀ, ਦੇਖ ਰਹੇ ਸੀਗੇ। ਤੇ ਭਾਈ ਸਾਹਿਬ ਨੇ 15 ਮਿੰਟ 'ਚ ਟੱਚ ਨਹੀਂ ਕਰਨਾ ਹੁੰਦਾ, ਟੱਚ ਕਰਤਾ ਉੱਥੇ ਗੇਮ ਖਤਮ ਆ। ਭਾਈ ਸਾਹਿਬ ਨੇ 15 ਮਿੰਟ 'ਚ ਕਰਤਾ ਪੂਰਾ, ਪਰ ਮਿਹਨਤ ਕਰਕੇ ਹੱਥ ਦਰਦ ਕਰਨ ਲੱਗ ਗਏ ਸੀ ਬਾਈ ਦੇ। ਲੋ ਜੀ, ਆਹ ਦੇਖੋ ਫੇਰ ਸ਼ਕਲਾ ਬੁੰਮ ਬੁੰਮ ਫੇਰ ਦਿਖ ਗਈ ਸੀ। ਆ ਕਿਤਾਬਾਂ ਪਈਆਂ ਪੜ੍ਹਨੀਆਂ ਜੇ ਲੈ ਕੇ ਜਾਣੀਆਂ ਜੇ, ਕਿਤਾਬਾਂ ਦਾ ਸ਼ੌਕੀਨ ਹੈ ਪੜ੍ਹਨ ਲਈ। ਇੱਧਰ ਸਟਾਲਾਂ ਖਾਣ ਪੀਣ ਦੀਆਂ ਬਹੁਤ ਲੱਗੀ ਹੋਈਆਂ, ਅਮਰੀਕਨ ਭੁੱਟਾ, ਆਈਸ ਗੋਲਾ, ਅਮਰੀਕਨ ਭੁੱਟਾ, ਪੀਜ਼ਾ ਪੁਆਇੰਟ। ਤੇ ਇਹਦਾ ਤੁਹਾਨੂੰ ਪਤਾ ਹੀ 20%, 20% ਗੈਸ ਪੂਰੀ, ਮੋਮੋਜ਼ ਮੋਰ, ਚਾਟ ਭੰਡਾਰ, ਸਾਊਥ ਇੰਡੀਅਨ, ਚਾਈਨੀਜ਼, ਪੰਜਾਬੀ ਪੀਜ਼ਾ ਵੀ ਹੈ ਉਰੇ, ਠੀਕ ਹੈ ਜੀ, ਪੰਜਾਬੀ ਪੀਜ਼ਾ ਵੀ ਚੈੱਕ ਕਰ ਸਕਦੇ ਹੋ ਤੁਸੀਂ। ਤੇ ਆ ਬੱਚਿਆਂ ਦਾ ਸਾਈਕਲਿੰਗ ਪਈ ਸੀਗੀ, ਤੇ ਸਾਈਕਲਿੰਗ ਨਾਲ ਲੇਡੀਜ਼ ਸਮਾਨ ਵਾਧੂ ਕੁਛ ਪਿਆ 100 ਰੁਪਏ ਦਾ ਉੱਧਰ ਨਾਲ ਪਿਆ ਸੀਗਾ। ਮੇਲਾ ਬਹੁਤ ਹੀ ਵੱਡਾ ਲੱਗਿਆ ਵਾ, ਮੇਲੇ 'ਚ ਘੁੰਮਣਾ ਬਹੁਤ ਵਧੀਆ ਹੈ, ਤੁਸੀਂ ਆਪਣੀ ਫੈਮਿਲੀ ਨਾਲ ਘੁੰਮੋ ਜਾ ਕੇ। ਤੇ ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਕਿੰਨਾ ਘੈਂਟ ਵਿਊ ਹੈ ਨਾ, ਸਹੀ ਹੈ। ਚਲੋ ਜੀ, ਤੁਹਾਨੂੰ ਪਾਨ ਵਾਲੇ ਬੰਦੇ ਨਾਲ ਮਿਲਾਨਾ ਤੇ ਉਹਦਾ ਸ਼ੇਰ ਸੁਣੀਏ। ਸ਼ੇਰ ਸੁਣਾਓ ਜੀ।
कर दी है पलकों के आशियाने पर, हम अपनी जान भी दे देंगे आपके ना पान खाने पर।
ਵਾਹ ਵਾਹ, ਕਿਆ ਬਾਤ ਹੈ ਜੀ। ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਨੈਕਸਟ ਵੀਡੀਓ ਅੰਦਰ। ਮੇਲਾ ਬਹੁਤ ਵੱਡਾ ਸੀਗਾ ਤੇ ਮੇਲੇ ਦੇ ਅੰਦਰ ਬਹੁਤ ਰੌਣਕ ਲੱਗੀ ਹੋਈ ਹੈ, ਤੁਸੀਂ ਵੀ ਜਾਓ ਤੇ ਵੀਡੀਓ ਬਣਾਓ।